ਇੱਕ ਕੁੜੀ ਤੋਂ ਮੋਬਾਈਲ ਫੋਨ ਖੋਕੇ ਭੱਜਣਾ ਦੋ ਨੌਜਵਾਨਾਂ ਨੂੰ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਇਸ ਦਾ ਅੰਦਾਜ਼ਾ ਤੁਸੀਂ ਇਨ੍ਹਾਂ ਤਸਵੀਰਾਂ ਤੋਂ ਹੀ ਲਗਾ ਸਕਦੇ ਹੋ ਦਰਅਸਲ ਇੱਕ ਕੁੜੀ ਤੋਂ ਮੋਬਾਈਲ ਫੋਨ ਖੋਕੇ ਭੱਜ ਰਹੇ ਦੋ ਨੌਜਵਾਨ ਲੋਕਾਂ ਦੇ ੜਕੇ ਆਏ ਨੇ ਦੱਸਦੇ ਕਿ ਇਸ ਦੌਰਾਨ ਇੱਕ ਨੌਜਵਾਨ ਤਾਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਜਦਕਿ ਦੂਜੇ ਨੂੰ ਲੋਕਾਂ ਨੇ ਕਾਬੂ ਕਰ ਲਿਆ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਫਿਰ ਇਨ੍ਹਾਂ ਦੀ ਸੇਵਾ ਵੀ ਹੋਈ ਹੈ ਦੱਸਦੇ ਕਿ ਇਹ ਮਾਮਲਾ ਕਪੂਰਥਲਾ ਦੇ ਸੁਲਤਾਨਪੁਰ ਰੂਰ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਕੁੜੀ ਤੋਂ ਮੋਬਾਈਲ ਫੋਨ ਚੋਕੇ ਭੱਜ ਰਹੇ ਦੋ ਨੌਜਵਾਨਾਂ ਨੂੰ ਨਿਹੰਗ ਸਿੰਘਾਂ ਦੇ ਵੱਲੋਂ ਦੇਖਿਆ ਜਾਂਦਾ ਤੇ ਫਿਰ ਉਹਨਾਂ ਦਾ ਪਿੱਛਾ ਕਰ 2 ਕਿਲੋਮੀਟਰ ਤੋਂ ਬਾਅਦ ਜਾ ਕੇ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਇਸ ਦੌਰਾਨ ਮੌਕੇ ਦੇ ਉੱਪਰ ਪੈਟਰੋਲਿੰਗ ਕਰ ਰਹੀ ਪੁਲਿਸ ਵੀ ਪਹੁੰਚ ਜਾਂਦੀ ਹੈ ਪਰ ਉਸ ਤੋਂ ਬਾਅਦ ਕੀ ਹੋਇਆ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਥੇ ਹੀ ਇਸ ਦੌਰਾਨ ਜਾਣਕਾਰੀ ਦਿੰਦਿਆਂ ਨਿਹੰਗ ਸਿੰਘਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਫਸਰਾਂ ਨੇ ਕੀ ਕੁਝ ਕਿਹਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਅੱਛਾ ਜੀ ਇਹ ਕੀ ਵਾਰਦਾਤ ਹੋਈ ਹੈ ਜਿਹੜਾ ਤੁਸੀਂ ਸਰਤਾਰ ਪ੍ਰਸਾਦ ਦੇ ਦਰਸ਼ਨ ਕਰਕੇ ਆਉਂਦੇ ਤੁਸੀਂ ਜੇ ਤੇ ਜਿੱਦਾਂ ਬੰਦਾ ਨਾ ਫੋਨ ਖੋਣਦਿਆ ਖੋੜਿਆ ਨੇ ਕੁੜੀ 'ਤੇ ਮਾਰ ਪਿਆ ਰੇ ਕਿਹੜੀ ਜਗ੍ਹਾ ਖੋਇਆ ਤੇ ਦੰਦੂਪੋਸਟ 'ਤੇ ਲੱਗਦੇ ਮੇਰੇ ਹੰਦਪੁਰ ਹੰਦਪੁਰ ਦੇ ਲੱਗ ਕੇ ਖੋਇਆ ਵਸਿੰਦੀਆਂ ਤਾਂ ਇੰਡੀਆ ਪੰਪ ਦੇ ਬਾਹਰ ਤੇ ਇਹੀ ਦਿਨਾਂ ਦਾ ਮਜ਼ਰ ਲੱਗੇ ਤੇ ਫੋਨ ਖੋੜਿਆ ਇਹ ਬੰਦਾ ਜਿਹੜਾ ਦੁਗਾ ਦੁਗਾਰੇ ਖਾਤੇ ਰੇ ਆਵੇ ਲੱਗੀ ਤੇ ਅੱਗੇ ਸਾਨੂੰ ਨਾ ਬੜੇ ਧਮਾਰਕ ਲੰਘਿਆ ਤੇ ਜੋ ਸਾਡਾ ਤੋਂ ਸੇਵਾ ਲੱਗੀ ਅੱਛਾ ਜੀ ਕਿੰਨੀ ਕਿੰਨੀ ਦੂਰ ਤੱਕ ਪਿੱਛਾ ਕਰਕੇ ਇਹ ਨੂੰ ਫੜਿਆ ਹੱਤੋਂ ਕਰ ਨਹੀਂ 100 ਮੀਟਰ ਤੋਂ ਜਾਣਾ ਅੱਛਾ ਇਹ ਕਾਬੂ ਕਰ ਲਿਆ ਹਾਂਜੀ ਕਾਬੂ ਕਰ ਲਿਆ ਚੋਰ ਤੇ ਹੁਣ ਪੁਲਿਸ ਨੇ ਦਿੱਤਾ ਕਾਬੂ ਕਰਕੇ ਹਾਂਜੀ ਪੁਲਿਸ ਉਥੇ ਆ ਪੈਟਰੋਲਿੰਗ ਵਾਲੀ ਆਈ ਸੀ ਅਸੀਂ ਜਿਹਨਾਂ ਨੂੰ ਸੱਦੇ ਪੁਲਿਸ ਅੱਛਾ ਜੀ ਮੌਕੇ ਤੇ ਆ ਕੇ ਉਹਨਾਂ ਨੇ ਫੜ ਲਿਆ ਤੇ ਉਹਦੇ ਸੱਟਾ ਸੁੱਟਾ ਲੱਗਿਆ ਹਾਂਜੀ ਸੱਟਾ ਲੱਗਿਆ ਇੱਕ ਵਾਰਦਾਤ ਹੋਈ ਹੈ ਕੀ ਕਿਹੜਾ ਜਾਣੇ ਤੁਸੀਂ ਇਸ ਤਰ੍ਹਾਂ ਹੀ ਸਾਨੂੰ ਉਹ ਨਾ ਇਨਫਰਮੇਸ਼ਨ ਮਿਲੀ ਸੀ ਥਰੂ ਕੰਟਰੋਲ ਬਈ ਸ਼ੇਖੂਪੁਰ ਜਿਹੜਾ ਹੈਗਾ ਨਾ ਮਾਤਾ ਭੰਦਰਕਾਲੀ ਜੇ ਮੰਦਿਰ ਦੇ ਸਾਹਮਣੇ ਬਈ ਨਿਹੰਗ ਸਿੰਘਾਂ ਨੇ ਮਤਲਬ ਉਹ ਜਿਹੜੇ ਹੈਗੇ ਨਾ ਕੁਝ ਨਿਹੰਗ ਸਿੰਘ ਸੀਗੇ ਉਹਨਾਂ ਨੇ ਇੱਕ ਜਿਹੜਾ ਮੁੰਡੇ ਨੂੰ ਉੱਥੇ ਫੜਿਆ ਤੇ ਜਾ ਉਹਨਾਂ ਦੇ ਨਾਲ ਲੜਾਈ ਹੋ ਰਹੀ ਹੈ ਜਦੋਂ ਐਸ ਦੀ ਸਪੋਰਟ ਅਸੀਂ ਮੌਕੇ ਤੇ ਗਏ ਆ ਕਿ ਉੱਥੇ ਪਤਾ ਲੱਗਾ ਵੀ ਇੱਕ ਜਿਹੜੀ ਕੁੜੀ ਸੀ ਉਹਦਾ ਹੈ ਨਾ ਦੋ ਮੁੰਡਿਆਂ ਨੂੰ ਫੋਨ ਕੋਇਆ ਸੀਗਾ ਤੇ ਉਹ ਨਿਹੰਗ ਸਿੰਘਾਂ ਨੇ ਪਿੱਛੇ ਪਿੱਛਾ ਕਰਕੇ ਤੇ ਉਹਦਾ ਫੋਨ ਉਹਨੂੰ ਦਵਾਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਦੇ ਅੱਗੇ ਜਿ ਦੌੜੇ ਕਿ ਉਹਦੀ ਸਪੀਡ ਬਹੁਤ ਜ਼ਿਆਦੀ ਹੋਣ ਕਾਰਨ ਉਹ ਉੱਥੇ ਮੋਟਰਸਾਈਕਲ ਨਾਲ ਸਲਿੱਪ ਕਰ ਗਿਆ ਤੇ ਜਿਹੜਾ ਪਹਿਲੇ ਪਿੱਛੇ ਮੁੰਡਾ ਬੈਠਾ ਸੀਗਾ ਉਹ ਆਲਰੇਡੀ ਪਹਿਲਾਂ ਹੀ ਉੱਥੋਂ ਉੱਤਰ ਕੇ ਦੌੜ ਗਿਆ ਤੇ ਜਿਹੜਾ ਜਿਹੜਾ ਮੁੰਡਾ ਆ ਆਪਣੇ ਫੜਿਆ ਉਹ ਕੀ ਨਾਮ ਜਿਹੜਾ ਫੜਿਆ ਹੈ ਸਾਲੂ ਦੱਸ ਰਿਹਾ ਆਪਣੇ ਆਪ ਨੂੰ ਸਾਲੂ ਬਰਿਆਹ ਪਿੰਡ ਦਾ ਹੈ ਤੇ ਬਾਕੀ ਆਪਾਂ ਉਹਦੀ ਤਫਤੀਸ਼ ਚੱਲ ਰਹੀ ਆ ਬਾਕੀ ਉਹਦੇ ਜੋ ਵੀ ਬਿਆਨ ਲੈ ਕੇ ਤੇ ਜਿਹੜੀ ਅਗਲੀ ਕਾਰਵਾਈ ਆਪਾਂ ਕਰਾਂਗੇ ਤੇ ਫੇਰ ਹਾਲ ਇਹ ਬਹੁਤ ਜਿਆਦਾ ਸਪੀਡ ਤੇ ਸੀ ਇਹਦਾ ਜਿਹੜਾ ਮੋਟਰਸਾਈਕਲ ਆ ਉੱਥੇ ਸਲਿੱਪ ਹੋ ਗਿਆ ਜਿਹਦੇ ਕਾਰਨ ਇਹਦੇ ਕਾਫੀ ਛੱਟਾਂ ਲੱਗੀਆਂ ਜਦੋਂ ਉਹ ਉੱਚੇ ਆਏਗਾ ਤੇ ਆਪਾਂ ਜਿਹੜੀ ਅਗਲੀ ਵੀ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ ਠੀਕ ਇੱਕ ਕੁੜੀ ਤੋਂ ਮੋਬਾਈਲ ਫੋਨ ਖੋਕੇ ਭੱਜਣਾ ਦੋ ਨੌਜਵਾਨਾਂ ਨੂੰ ਇੰਨਾ ਜਿਆਦਾ ਮਹਿੰਗਾ ਪੈ ਗਿਆ ਕਿ ਇਸਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਤੋਂ ਹੀ ਲਗਾ ਸਕਦੇ ਹੋ ਦਰਸਲ ਇੱਕ ਕੁੜੀ ਤੋਂ ਮੋਬਾਈਲ ਫੋਨ ਖੋਕੇ ਭੱਜ ਰਹੇ ਦੋ ਨੌਜਵਾਨ ਲੋਕਾਂ ਦੇ ੜਕੇ ਆਏ ਨੇ ਦੱਸਦੇ ਕਿ ਇਸ ਦੌਰਾਨ ਇੱਕ ਨੌਜਵਾਨ ਤਾਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਜਦਕਿ ਦੂਜੇ ਨੂੰ ਲੋਕਾਂ ਨੇ ਕਾਬੂ ਕਰ ਲਿਆ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਫਿਰ ਇਹਨਾਂ ਦੀ ਸੇਵਾ ਵੀ ਹੋਈ ਹੈ ਦੱਸਦੇ ਕਿ ਇਹ ਮਾਮਲਾ ਕਪੂਰਥਲਾ ਦੇ ਸੁਲਤਾਨਪੁਰ ਰੂਰ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਕੁੜੀ ਤੋਂ ਮੋਬਾਈਲ ਫੋਨ ਚੋਕੇ ਭੱਜ ਰਹੇ ਦੋ ਨੌਜਵਾਨਾਂ ਨੂੰ ਨਿਹੰਗ ਸਿੰਘਾਂ ਦੇ ਵੱਲੋਂ ਦੇਖਿਆ ਜਾਂਦਾ ਤੇ ਫਿਰ ਉਹਨਾਂ ਦਾ ਪਿੱਛਾ ਕਰ 2 ਕਿਲੋਮੀਟਰ ਤੋਂ ਬਾਅਦ ਜਾ ਕੇ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਇਸ ਦੌਰਾਨ ਮੌਕੇ ਦੇ ਉੱਪਰ ਪੈਟਰੋਲਿੰਗ ਕਰ ਰਹੀ ਪੁਲਿਸ ਵੀ ਪਹੁੰਚ ਜਾਂਦੀ ਹੈ ਫਿਰ ਉਸ ਤੋਂ ਬਾਅਦ ਕੀ ਹੋਇਆ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਥੇ ਹੀ ਇਸ ਦੌਰਾਨ ਜਾਣਕਾਰੀ ਦਿੰਦਿਆਂ ਨਿਹੰਗ ਸਿੰਘਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਫਸਰਾਂ ਨੇ ਕੀ ਕੁਝ ਕਿਹਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਅੱਛਾ ਜੀ ਇਹ ਕੀ ਵਾਰਦਾਤ ਹੋਈ ਹੈ ਜਿਹੜਾ ਤੁਸੀਂ ਸ੍ਰੀ ਸ਼ਰਤਨ ਪ੍ਰਸਾਦ ਦੇ ਦਰਸ਼ਨ ਕਰਕੇ ਆਉਂਦੇ ਤੁਸੀਂ ਜੀ ਤੇ ਜਿੱਦਾਂ ਬੰਦਾ ਨਾ ਫੋਨ ਖੋਹੰਦਿਆ ਖੋੜਿਆ ਨੇ ਕੁੜੀ ਤੇ ਮਾਰ ਪਈ ਰੇ ਕਿਹੜੀ ਜਗ੍ਹਾ ਖੋਇਆ ਤੇ ਦੰਦੂ ਪੋਸਟੋਂ ਲੱਗਦੇ ਬੇਰੰਦੇ ਪਰ ਰੇਂਦੇ ਪਰ ਦੇ ਲੱਗ ਕੇ ਖੋਇਆ ਵਸ ਇੰਡੀਆ ਤਾਂ ਇੰਡੀਆ ਮਪੰਪ ਦੇ ਬਾਹਰ ਤੇ ਇਹੀ ਜਿਹੜਾ ਨਾ ਮਦਰ ਲੱਗੇ ਤੇ ਫੋਨ ਖੋੜਿਆ ਇਹਦਾ ਬੰਦਾ ਜਿਹੜਾ ਡੁੱਗਾ ਡੁੱਗਾ ਖਾਤੇ ਦੇ ਆਵੇ ਲੱਗੀ ਤੇ ਅੱਗੇ ਸਾਮਣੋਂ ਨਾ ਬੜਕ ਮਾਰ ਕੇ ਲੰਘ ਗਿਆ ਤੇ ਜੋ ਸਾਡਾ ਤੁਮ ਸੇਵਾ ਲੱਗੀ ਅੱਛਾ ਜੀ ਕਿੰਨੀ ਦੀ ਕਿੰਨੀ ਦੂਰ ਤੱਕ ਪਿੱਛਾ ਕਰਕੇ ਇਹ ਰੁੜਿਆ ਸੱਤ ਤੋਂ ਕਰ ਨਹੀਂ ਇਹ 200 ਮੀਟਰ ਤੋਂ ਜਾਣਾ ਅੱਛਾ ਇਹ ਕਾਬੂ ਕਰ ਲਿਆ ਹਾਂਜੀ ਕਾਬੂ ਕਰ ਲਿਆ ਚੋਰ ਤੇ ਹੁਣ ਪੁਲਿਸ ਨੇ ਦਿੱਤਾ ਕਾਬੂ ਕਰਕੇ ਹਾਂਜੀ ਪੁਲਿਸ ਉਥੇ ਪੈਟਰੋਲਿੰਗ ਵਾਲੀ ਆਈ ਸੀ ਅਸੀਂ ਕਹਿਣੇ ਸੱਦੇ ਆ ਪੁਲਿਸ ਅੱਛਾ ਜੀ ਮੌਕੇ ਤੇ ਆ ਕੇ ਉਹਨਾਂ ਨੂੰ ਫੜ ਲਿਆ ਤੇ ਉਹਦੇ ਸੱਟਾਂ ਸੁੱਟਾਂ ਲੱਗੀਆਂ ਹਾਂਜੀ ਸੱਟਾਂ ਲੱਗੀਆਂ ਇੱਕ ਵਾਰਦਾਤ ਹੋਈ ਹੈ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀ ਥਰੂ ਕੰਟਰੋਲ ਬਈ ਸ਼ੇਕੂਪੁਰ ਜਿਹੜਾ ਹੈਗਾ ਨਾ ਮਾਤਾ ਭੱਦਰਕਾਲੀ ਜੇ ਮੰਦਿਰ ਦੇ ਸਾਹਮਣੇ ਬਈ ਨਿਹੰਗ ਸਿੰਘਾਂ ਨੇ ਮਤਲਬ ਜਿਹੜੇ ਹੈਗੇ ਨਾ ਕੁਝ ਨਿਹੰਗ ਸਿੰਘ ਸੀਗੇ ਉਹਨਾਂ ਨੇ ਇੱਕ ਜਿਹੜਾ ਮੁੰਡੇ ਨੂੰ ਉੱਥੇ ਫੜਿਆ ਤੇ ਜਾ ਉਹਨਾਂ ਦੇ ਨਾਲ ਲੜਾਈ ਹੋ ਰਹੀ ਹੈ ਜਦੋਂ ਐਸ ਦੀ ਫੋਟ ਆਈ ਮੌਕੇ ਤੇ ਗਏ ਆ ਕਿ ਉੱਥੇ ਪਤਾ ਲੱਗਾ ਵੀ ਇੱਕ ਜਿਹੜੀ ਕੁੜੀ ਸੀ ਉਹਦਾ ਨਾ ਦੋ ਮੁੰਡਿਆਂ ਨੇ ਫੋਨ ਖੋਇਆ ਸੀਗਾ ਤੇ ਉਹ ਨਿਹੰਗ ਸਿੰਘਾਂ ਨੇ ਪਿੱਛੇ ਉਹਦਾ ਪਿੱਛਾ ਕਰਕੇ ਤੇ ਉਹਦਾ ਫੋਨ ਉਹਨੂੰ ਦਵਾਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਦੇ ਅੱਗੇ ਵੀ ਦੌੜੇ ਕਿ ਉਹਦੀ ਸਪੀਡ ਬਹੁਤ ਜ਼ਿਆਦੀ ਹੋਣ ਕਾਰਨ ਉਹ ਉੱਥੇ ਮੋਟਰਸਾਈਕਲ ਨਾਲ ਸਲਿੱਪ ਕਰ ਗਿਆ ਤੇ ਜਿਹੜਾ ਪਹਿਲੇ ਪਿੱਛੇ ਮੁੰਡਾ ਬੈਠਾ ਸੀਗਾ ਉਹ ਆਹ ਜਿਹੜੀ ਪਹਿਲਾਂ ਹੀ ਉਥੋਂ ਉੱਤਰ ਕੇ ਦੌੜ ਗਿਆ ਤੇ ਚਿੱਟ ਜਿਹੜਾ ਮੁੰਡਾ ਆਪਣੇ ਫੜਿਆ ਉਹ ਕੀ ਨਾਮ ਜੀ ਜਿਹੜਾ ਫੜਿਆ ਸ਼ਾਲੂ ਦੱਸ ਰਿਹਾ ਆਪਣੇ ਆਪ ਨੂੰ ਸ਼ਾਲੂ ਬਰਿਆਹ ਪਿੰਡ ਦਾ ਹੈ ਤੇ ਬਾਕੀ ਆਪਾਂ ਉਹਦੀ ਤਫतीश ਚੱਲ ਰਹੀ ਆ ਬਾਕੀ ਉਹਦੇ ਜੋ ਵੀ ਬਿਆਨ ਲੈ ਕੇ ਤੇ ਜਿਹੜੀ ਅਗਲੀ ਕਾਰਵਾਈ ਆਪਾਂ ਕਰਾਂਗੇ ਤੇ ਫਿਲਹਾਲ ਇਹ ਬਹੁਤ ਜਿਆਦਾ ਸਪੀਡ ਤੇ ਸੀ ਇਹਦਾ ਜਿਹੜਾ ਮੋਟਰਸਾਈਕਲ ਆ ਉੱਥੇ ਸਲਿੱਪ ਹੋ ਗਿਆ ਜਿਹਦੇ ਕਾਰਨ ਇਹਦੇ ਕਾਫੀ ਛੱਟਾਂ ਲੱਗੀਆਂ ਜਦੋਂ ਉਹ ਹੋਚਿਆ ਆਏਗਾ ਤੇ ਆਪਾਂ ਜਿਹੜੀ ਅਗਲੀ ਵੀ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ ਠੀਕ ਹੈ